ਦੋਸਤੋ, ਕਈ ਵਾਰ ਸਾਡੀ ਜ਼ਿੰਦਗੀ ਅਸਲੀ ਇਮਤਿਹਾਨਾਂ ਦੇ ਰਾਹ ਤੇ ਲੈ ਜਾਂਦੀ ਹੈ, ਜਿੱਥੇ ਸਾਡੇ ਸਾਹਮਣੇ ਸਿਰਫ ਦੋ ਰਾਹ ਹੁੰਦੇ ਨੇ, ਇੱਕ ਸੱਚ ਦਾ ਤੇ ਦੂਜਾ ਧੋਖੇਬਾਜ਼ੀ ਦਾ। ਕੀ ਅਸੀਂ ਉਹ ਇਨਸਾਨ ਆ ਜੋ ਹਾਲਾਤਾਂ ਦੇ ਦਬਾਅ ਵਿੱਚ ਢਲ ਜਾਂਦਾ ਹੈ, ਜਾਂ ਫਿਰ ਉਹ ਜੋ ਮੁਸ਼ਕਲਾਂ ਦੇ ਮੂਹਰੇ ਜੂਝਦਾ ਹੈ? ਇਨਸਾਨੀ ਕਿਰਦਾਰ ਦੀ ਅਸਲ ਪਰਖ ਤਾਂ ਉਹਨਾਂ ਸਮੇਂ ਵਿੱਚ ਹੁੰਦੀ ਹੈ ਜਦੋਂ ਸੰਕਟ ਤੇ ਲਾਲਚ ਇੱਕ ਦੂਜੇ ਨਾਲ ਟਕਰਾਉਂਦੇ ਨੇ। ਕੀ ਤੁਸੀਂ ਕਦੇ ਸੋਚਿਆ ਹੈ ਕਿ ਜਦੋਂ ਤੁਹਾਡੇ ਦਿਲ ਵਿੱਚ ਸਭ ਕੁਝ ਗਵਾਉਣ ਦਾ ਖਤਰਾ ਹੋਵੇ ਤਾਂ ਤੁਸੀਂ ਕਿਵੇਂ ਪ੍ਰਤੀਕਿਰਿਆ ਕਰੋਗੇ, ਕੀ ਰਿਐਕਟ ਕਰੋਗੇ? ਜ਼ਿੰਦਗੀ ਹਮੇਸ਼ਾ ਇਮਤਿਹਾਨਾਂ ਨਾਲ ਭਰੀ ਹੁੰਦੀ ਹੈ, ਪਰ ਜੇਕਰ ਇਹ ਇਮਤਿਹਾਨ ਤੁਹਾਨੂੰ ਸੱਚ ਦੀ ਕਸੌਟੀ ਤੇ ਲਿਆ ਕੇ ਖੜਾ ਕਰ ਦੇਵੇ ਤਾਂ ਤੁਸੀਂ ਕੀ ਕਰੋਗੇ? ਇਹ ਕਹਾਣੀ ਸਾਡੇ ਸਾਹਮਣੇ ਉਹ ਸਮਾਂ ਲਿਆਉਂਦੀ ਹੈ ਜਦੋਂ ਇੱਕ ਆਮ ਬੰਦੇ ਨੂੰ ਬੇਹੱਦ ਸਖਤ ਹਾਲਾਤਾਂ ਨਾਲ ਲੜਨਾ ਪੈਂਦਾ ਹੈ। ਉਹ ਸਮਾਂ ਜਦੋਂ ਸਿਰਫ ਹਿੰਮਤ, ਸੱਚਾਈ ਤੇ ਨਿਰਭਰਤਾ ਹੀ ਉਸ ਦਾ ਸਾਥ ਦਿੰਦੇ ਨੇ। ਪਰ ਕੀ ਸੱਚਾਈ ਤੇ ਟਿਕੇ ਰਹਿਣ ਨਾਲ ਸਫਲਤਾ ਮਿਲਦੀ ਹੈ, ਜਾਂ ਇਹ ਸਿਰਫ ਇੱਕ ਦਿਲਾਸਾ ਹੀ ਹੁੰਦਾ ਹੈ? ਇਸ ਕਹਾਣੀ ਦਾ ਸਫ਼ਰ ਸਾਨੂੰ ਜ਼ਿੰਦਗੀ ਦੇ ਉਹ ਪਹਿਲੂ ਵਿਖਾਉਂਦਾ ਹੈ ਜਿੱਥੇ ਸੱਚ ਦੇ ਰਸਤੇ ਤੇ ਕਦਮ ਰੱਖਣਾ ਸਭ ਤੋਂ ਵੱਡੀ ਜਿੱਤ ਹੁੰਦੀ ਹੈ। ਸੋ ਕਹਾਣੀ ਸ਼ੁਰੂ ਕਰਦੇ ਹਾਂ। ਕਈ ਅਰਸੇ ਪੁਰਾਣੀ ਗੱਲ ਹੈ, ਕਿਸੇ ਰਾਜ ਦੇ ਇੱਕ ਸ਼ਹਿਰ ਵਿੱਚ ਇੱਕ ਸਧਾਰਨ ਜਿਹਾ ਦੁਕਾਨਦਾਰ ਮਿਹਨਤ ਮਜ਼ਦੂਰੀ ਕਰਕੇ ਆਪਣਾ ਰੋਜ਼ਗਾਰ ਚਲਾਉਂਦਾ ਸੀ। ਉਸਨੇ ਕਈ ਸਾਲ ਮਿਹਨਤ ਕੀਤੀ ਤੇ ਪਸੀਨਾ ਵਹਾਇਆ, ਪਰ ਇੱਕ ਛੋਟੀ ਜਿਹੀ ਦੁਕਾਨ ਤੋਂ ਇਲਾਵਾ ਉਸਦੇ ਕੋਲ ਹੋਰ ਕੋਈ ਦੌਲਤ ਜਮ੍ਹਾਂ ਨਾ ਹੋਈ। ਪਰ ਫਿਰ ਵੀ ਉਹ ਰੱਬ ਦਾ ਸ਼ੁਕਰ ਅਦਾ ਕਰਦਾ ਕਿ ਮੈਂ ਉਹਨਾਂ ਲੋਕਾਂ ਤੋਂ ਤਾਂ ਵਧੀਆ ਵਾਂ ਜੋ ਹਵਾ ਦੇ ਝੋਕੇ ਵਾਂਗ ਹਰਾਮ ਦੀ ਕਮਾਈ ਦੇ ਮਾਲਕ ਬਣ ਜਾਂਦੇ ਨੇ। ਇੱਕ ਦਿਨ ਸਵੇਰ ਦੇ ਸਮੇਂ ਜਦੋਂ ਆਪਣੀ ਦੁਕਾਨ ਦਾ ਦਰਵਾਜ਼ਾ ਖੋਲ੍ਹ ਰਿਹਾ ਸੀ, ਉਸਨੇ ਆਪਣੇ ਦੋਸਤ ਨੂੰ ਆਉਂਦੇ ਵੇਖਿਆ ਜੋ ਉਸ ਦੀ ਦੁਕਾਨ ਵੱਲ ਆ ਰਿਹਾ ਸੀ। ਜਦੋਂ ਉਹ ਦੁਕਾਨ ਵਿੱਚ ਦਾਖਲ ਹੋਇਆ ਤਾਂ ਆਪਣੀ ਚਾਦਰ ਵਿੱਚ ਲੁਕਾਈ ਹੋਈ ਇੱਕ ਥੈਲੀ ਕੱਢੀ ਤੇ ਉਹਦੇ ਸਾਹਮਣੇ ਰੱਖ ਕੇ ਕਹਿਣ ਲੱਗਾ, ਮੇਰੇ ਦੋਸਤ, ਮੇਰਾ ਇਰਾਦਾ ਯਾਤਰਾ ਤੇ ਜਾਣ ਦਾ ਹੈ। ਇਸ ਥੈਲੀ ਵਿੱਚ ਹਜ਼ਾਰ ਸੋਨੇ ਦੇ ਸਿੱਕੇ ਨੇ। ਕੀ ਤੂੰ ਮੇਰੀ ਵਾਪਸੀ ਤੱਕ ਇਸ ਥੈਲੀ ਨੂੰ ਆਪਣੇ ਕੋਲ ਅਮਾਨਤ ਰੱਖ ਸਕਦਾ ਹੈ? ਮੈਨੂੰ ਉਮੀਦ ਹੈ ਕਿ ਤੂੰ ਇਸ ਦੀ ਹਿਫਾਜ਼ਤ ਜ਼ਰੂਰ ਕਰੇਂਗਾ, ਕਿਉਂਕਿ ਇਸ ਸ਼ਹਿਰ ਵਿੱਚ ਤੇਰੇ ਵਰਗਾ ਇਮਾਨਦਾਰ ਇਨਸਾਨ ਮਿਲਣਾ ਬੜਾ ਮੁਸ਼ਕਲ ਹੈ। ਦੁਕਾਨਦਾਰ ਕਹਿਣ ਲੱਗਾ, ਜ਼ਰੂਰ ਦੋਸਤ, ਆਪਣੀ ਥੈਲੀ ਮੇਰੇ ਕੋਲ ਰੱਖ ਕੇ ਤੂੰ ਬੜੇ ਆਰਾਮ ਤੇ ਸਕੂਨ ਨਾਲ ਯਾਤਰਾ ਤੇ ਜਾ। ਮੈਂ ਤੇਰੀ ਵਾਪਸੀ ਤੱਕ ਆਪਣੀ ਜਾਨ ਵਾਂਗ ਇਹਦੀ ਹਿਫਾਜ਼ਤ ਕਰਾਂਗਾ। ਦੋਸਤ ਨੇ ਥੈਲੀ ਉਸ ਦੇ ਹਵਾਲੇ ਕਰ ਦਿੱਤੀ ਤੇ ਖੁਦਾ ਹਾਫਿਜ਼ ਕਹਿ ਕੇ ਚੱਲ ਪਿਆ। ਉਹਦੇ ਜਾਣ ਬਾਅਦ ਦੁਕਾਨਦਾਰ ਵੀ ਆਪਣੇ ਕੰਮ ਵਿੱਚ ਲੱਗ ਪਿਆ ਤੇ ਕੱਪੜਿਆਂ ਦੇ ਢੇਰ ਨੂੰ ਸਜਾਉਣ ਲੱਗਾ। ਹਾਲੇ ਥੋੜ੍ਹੀ ਹੀ ਦੇਰ ਹੋਈ ਸੀ ਕਿ ਦੋ ਤਿੰਨ ਨੌਜਵਾਨ ਉਸ ਦੀ ਦੁਕਾਨ ਦੇ ਸਾਹਮਣੇ ਆਏ, ਜਿਨ੍ਹਾਂ ਦੇ ਬਹੁਤ ਹੀ ਵਧੀਆ ਤੇ ਕੀਮਤੀ ਕੱਪੜੇ ਪਾਏ ਹੋਏ ਸੀ। ਉਹਨਾਂ ਦੇ ਚਿਹਰਿਆਂ ਤੇ ਘਮੰਡ ਤੇ ਗਰੂਰ ਦੇ ਅਸਾਰ ਸਾਫ਼ ਦਿਸ ਰਹੇ ਸੀ। ਉਹ ਦੁਕਾਨ ਦੇ ਸਾਹਮਣੇ ਖੜੇ ਹੋ ਗਏ ਤੇ ਘੋੜਿਆਂ ਤੋਂ ਉਤਰ ਗਏ ਤੇ ਦੁਕਾਨਦਾਰ ਨੂੰ ਕਹਿਣ ਲੱਗੇ ਕਿ ਕੋਈ ਵਧੀਆ ਕੱਪੜਾ ਦਿਖਾਓ। ਉਹਨਾਂ ਵਿੱਚੋਂ ਇੱਕ ਨੂੰ ਦੁਕਾਨ ਦੇ ਇੱਕ ਕੋਨੇ ਵਿੱਚ ਬੜਾ ਕੀਮਤੀ ਰੇਸ਼ਮੀ ਕੱਪੜਾ ਦਿਖਾਈ ਦਿੱਤਾ। ਉਹ ਦੁਕਾਨਦਾਰ ਨੂੰ ਕਹਿਣ ਲੱਗਾ, ਜ਼ਰਾ ਇਸ ਨੂੰ ਚੁੱਕਿਓ। ਦੁਕਾਨਦਾਰ ਨੇ ਕੱਪੜਾ ਚੁੱਕਿਆ ਤੇ ਉਹਨਾਂ ਦੇ ਸਾਹਮਣੇ ਫੈਲਾਇਆ ਤਾਂ ਉਹਨਾਂ ਨੇ ਉਸ ਕੱਪੜੇ ਨੂੰ ਇੰਨਾ ਪਸੰਦ ਕੀਤਾ ਕਿ ਉਹ ਆਪਣੀ ਖੁਸ਼ੀ ਲੁਕਾ ਨਹੀਂ ਸਕੇ। ਉਹਨਾਂ ਵਿੱਚੋਂ ਇੱਕ ਕਹਿਣ ਲੱਗਾ, ਸ਼ਾਇਦ ਤੈਨੂੰ ਪਤਾ ਨਹੀਂ, ਇਹ ਕੱਪੜਾ ਬਹੁਤ ਕੀਮਤੀ ਹੈ। ਅਸੀਂ ਸਵੇਰ ਦੇ ਇਸ ਸ਼ਹਿਰ ਦੇ ਬਾਜ਼ਾਰ ਵਿੱਚ ਫਿਰ ਰਹੇ ਹਾਂ, ਪਰ ਸਾਨੂੰ ਇਹੋ ਜਿਹਾ ਕੱਪੜਾ ਕਿਤੇ ਨਹੀਂ ਮਿਲਿਆ। ਇਹ ਕੱਪੜਾ ਤੂੰ ਕਿੱਥੋਂ ਲਿਆ ਹੈ? ਦੁਕਾਨਦਾਰ ਕਹਿਣ ਲੱਗਾ, ਇਹ ਕੱਪੜਾ ਪੁਰਾਣੇ ਭੰਡਾਰ ਵਿੱਚੋਂ ਬਚਿਆ ਹੋਇਆ ਹੈ। ਮੇਰੇ ਆਮ ਗਾਹਕ ਇਸ ਨੂੰ ਖਰੀਦਣ ਦੀ ਤਾਕਤ ਨਹੀਂ ਰੱਖਦੇ, ਇਸ ਲਈ ਇਹ ਕੱਪੜਾ ਬਚ ਗਿਆ ਹੈ ਤੇ ਕਿਸੇ ਨੇ ਵੀ ਇਸ ਨੂੰ ਨਹੀਂ ਖਰੀਦਿਆ। ਇਹ ਸੁਣ ਕੇ ਉਹਨਾਂ ਤਿੰਨਾਂ ਨੇ ਉਹ ਕੱਪੜਾ ਚੁੱਕਿਆ ਤੇ ਬਿਨਾਂ ਕੁਝ ਕਹੇ ਸੁਣੇ ਤੁਰ ਪਏ। ਦੁਕਾਨਦਾਰ ਉਹਨਾਂ ਦੇ ਪਿੱਛੇ ਦੌੜਿਆ ਤੇ ਕਹਿਣ ਲੱਗਾ, ਉਹ ਇਸ ਕੱਪੜੇ ਦੀ ਕੀਮਤ ਤਾਂ ਦੇ ਜਾਓ। ਉਹਨਾਂ ਵਿੱਚੋਂ ਇੱਕ ਨੌਜਵਾਨ ਜੋ ਆਪਣੇ ਸਾਥੀਆਂ ਤੋਂ ਵੱਧ ਕੱਦ ਦਾ ਸੀ ਕਹਿਣ ਲੱਗਾ, ਕੱਲ੍ਹ ਸ਼ਾਹੀ ਮਹਿਲ ਵਿੱਚ ਆ ਜਾਇਓ, ਅਸੀਂ ਬਾਦਸ਼ਾਹ ਦੇ ਖਾਸ ਦੋਸਤ ਹਾਂ, ਉੱਥੇ ਆ ਕੇ ਸਾਡਾ ਪਤਾ ਲਗਾ ਲੈਣਾ ਤੇ ਕੱਪੜੇ ਦੀ ਕੀਮਤ ਲੈ ਲੈਣਾ। ਦੁਕਾਨਦਾਰ ਇਹ ਗੱਲਾਂ ਸੁਣ ਕੇ ਹੈਰਾਨ ਤੇ ਪਰੇਸ਼ਾਨ ਹੋ ਗਿਆ, ਪਰ ਉਹ ਜਾਣਦਾ ਸੀ ਕਿ ਜ਼ੋਰ ਜ਼ਬਰ ਨਾਲ ਉਹਨਾਂ ਤੋਂ ਕੱਪੜੇ ਦੀ ਕੀਮਤ ਵਸੂਲ ਕਰਨੀ ਸੰਭਵ ਨਹੀਂ ਹੈ। ਰੱਬ ਰੱਬ ਕਰਕੇ ਦਿਨ ਲੰਘ ਗਿਆ ਤੇ ਦੁਕਾਨਦਾਰ ਆਪਣੇ ਦੋਸਤ ਦੀ ਅਮਾਨਤ ਵਾਲੀ ਥੈਲੀ ਲੈ ਕੇ ਘਰ ਚਲਿਆ ਗਿਆ ਤੇ ਇਸ ਨੂੰ ਇੱਕ ਕੋਨੇ ਵਿੱਚ ਲੁਕਾ ਦਿੱਤਾ। ਅਗਲੇ ਦਿਨ ਉਹ ਆਪਣੇ ਗਧੇ ਤੇ ਸਵਾਰ ਹੋ ਕੇ ਬਾਦਸ਼ਾਹ ਦੇ ਮਹਿਲ ਵੱਲ ਤੁਰ ਪਿਆ ਤਾਂ ਜੋ ਆਪਣੇ ਕੱਪੜੇ ਦੀ ਕੀਮਤ ਵਸੂਲ ਕਰ ਸਕੇ। ਪਰ ਇਹ ਵਿਚਾਰਾ ਭੋਲਾ ਦੁਕਾਨਦਾਰ ਅਸਲ ਮਾਮਲੇ ਤੋਂ ਬੇਖਬਰ ਸੀ। ਉਹ ਖੁਸ਼ ਸੀ ਕਿ ਥੋੜੀ ਦੇਰ ਵਿੱਚ ਹੀ ਉਸ ਨੂੰ ਕੱਪੜੇ ਦੀ ਕੀਮਤ ਮਿਲ ਜਾਏਗੀ। ਕੁਝ ਸਮੇਂ ਬਾਅਦ ਜਦੋਂ ਉਹ ਮਹਿਲ ਦੇ ਕੋਲ ਪਹੁੰਚਿਆ ਤਾਂ ਦੇਖਿਆ ਕਿ ਚਾਰੇ ਪਾਸੇ ਦਰਬਾਨ ਖੜੇ ਹੋਏ ਨੇ। ਦੁਕਾਨਦਾਰ ਉਹਨਾਂ ਦੇ ਕੋਲ ਗਿਆ ਤੇ ਉਹਨਾਂ ਨੂੰ ਉਹਨਾਂ ਨੌਜਵਾਨਾਂ ਦੀ ਨਿਸ਼ਾਨੀ ਦੱਸੀ ਜੋ ਉਸ ਦੀ ਦੁਕਾਨ ਤੋਂ ਕੱਪੜਾ ਲੈ ਗਏ ਸੀ। ਪਹਿਰੇਦਾਰ ਨੇ ਜਦੋਂ ਦੁਕਾਨਦਾਰ ਦੀਆਂ ਗੱਲਾਂ ਸੁਣੀਆਂ ਤਾਂ ਕਹਿਣ ਲੱਗਾ, ਤੂੰ ਕੱਲ੍ਹ ਆ ਜਾਵੀਂ, ਕੱਲ੍ਹ ਤੈਨੂੰ ਰਕਮ ਜ਼ਰੂਰ ਮਿਲ ਜਾਏਗੀ। ਪਰ ਦੁਕਾਨਦਾਰ ਇਹ ਸੋਚ ਕੇ ਆਇਆ ਸੀ ਕਿ ਉਹ ਬਹੁਤ ਜਲਦੀ ਉਸ ਕੱਪੜੇ ਦੀ ਰਕਮ ਵਸੂਲ ਲਵੇਗਾ, ਪਰ ਇੱਥੇ ਦੇ ਹਾਲਾਤ ਵੇਖ ਕੇ ਉਹ ਸ਼ਰਮਿੰਦਾ ਹੋ ਕੇ ਵਾਪਸ ਚਲਿਆ ਗਿਆ। ਦੂਜੇ ਦਿਨ ਫਿਰ ਜਦੋਂ ਉਹ ਰਕਮ ਵਸੂਲ ਕਰਨ ਲਈ ਆਇਆ ਤਾਂ ਉਸ ਨੂੰ ਇੱਕ ਹਫ਼ਤੇ ਬਾਅਦ ਆਉਣ ਲਈ ਕਿਹਾ ਗਿਆ। ਇਸੇ ਤਰ੍ਹਾਂ ਅਗਲੇ ਹਫ਼ਤੇ ਵੀ ਇਹੀ ਹੋਇਆ। ਕਈ ਹਫ਼ਤੇ ਇਸੇ ਤਰ੍ਹਾਂ ਲੰਘ ਗਏ। ਇੱਕ ਦਿਨ ਦੁਕਾਨਦਾਰ ਆਪਣੇ ਆਪ ਨੂੰ ਕਹਿਣ ਲੱਗਾ ਕਿ ਮੈਂ ਕਈ ਹਫ਼ਤਿਆਂ ਤੋਂ ਆਪਣੀ ਰਕਮ ਲਈ ਚੱਕਰ ਕੱਟ ਰਿਹਾ, ਪਰ ਮੈਨੂੰ ਖਾਲੀ ਹੱਥ ਮੁੜਨਾ ਪੈਂਦਾ। ਅੱਜ ਮੈਂ ਜਾਵਾਂਗਾ ਤੇ ਰਕਮ ਲੈ ਕੇ ਹੀ ਆਵਾਂਗਾ। ਆਖਰਕਾਰ ਉਹ ਫਿਰ ਇੱਕ ਦਿਨ ਆਪਣੀ ਰਕਮ ਵਸੂਲ ਕਰਨ ਲਈ ਗਿਆ ਤਾਂ ਇੱਕ ਨੇਕ ਦਿਲ ਪਹਿਰੇਦਾਰ ਨੂੰ ਉਸ ਉੱਪਰ ਤਰਸ ਆਇਆ ਤੇ ਉਹ ਉਸ ਨੂੰ ਇੱਕ ਕੋਨੇ ਵਿੱਚ ਲੈ ਗਿਆ ਤੇ ਕਹਿਣ ਲੱਗਾ, ਤੂੰ ਇੰਨਾ ਭੋਲਾ ਕਿਉਂ ਹੈ? ਬਾਦਸ਼ਾਹ ਦੇ ਉਹਨਾਂ ਦੋਸਤਾਂ ਨੇ ਸਾਨੂੰ ਹੁਕਮ ਦੇ ਰੱਖਿਆ ਹੈ ਕਿ ਜੇ ਇਸ ਸ਼ਕਲ ਦਾ ਕੋਈ ਵੀ ਵਿਅਕਤੀ ਰਕਮ ਲੈਣ ਲਈ ਆਵੇ ਤਾਂ ਉਸ ਨੂੰ ਅੱਜ ਤੇ ਕੱਲ੍ਹ ਦਾ ਵਾਅਦਾ ਕਰਕੇ ਟਾਲ ਦਿਓ, ਜਦੋਂ ਤੱਕ ਉਹ ਹਾਰ ਕੇ ਆਉਣੋਂ ਨਾ ਹਟ ਜਾਵੇ। ਤੂੰ ਖੁਦ ਸੋਚ, ਕਿੰਨੇ ਚਿਰ ਤੋਂ ਤੂੰ ਚੱਕਰ ਲਾ ਰਿਹਾ ਹੈ, ਪਰ ਇੱਥੇ ਰਕਮ ਦੀ ਕੋਈ ਨਿਸ਼ਾਨੀ ਨਹੀਂ। ਇਸ ਲਈ ਤੂੰ ਬਹੁਤਾ ਦੁੱਖ ਤਕਲੀਫ ਵਿੱਚ ਨਾ ਪੈ ਤੇ ਆਪਣੇ ਕੱਪੜੇ ਦੀ ਕੀਮਤ ਭੁੱਲ ਜਾ। ਇਹ ਸੁਣ ਕੇ ਦੁਕਾਨਦਾਰ ਪਹਿਰੇਦਾਰ ਨੂੰ ਕਹਿਣ ਲੱਗਾ, ਮੈਂ ਉਹ ਕੱਪੜਾ ਨਾ ਤਾਂ ਚੁਰਾਇਆ ਸੀ ਤੇ ਨਾ ਹੀ ਹਰਾਮ ਦੀ ਕਮਾਈ ਨਾਲ ਖਰੀਦਿਆ ਸੀ ਕਿ ਮੈਂ ਉਸ ਦੀ ਕੀਮਤ ਭੁੱਲ ਜਾਵਾਂ। ਮੈਂ ਆਪਣਾ ਹੱਕ ਲੈਣਾ ਚਾਹੁੰਦਾ ਵਾਂ। ਜੇਕਰ ਉਹਨਾਂ ਨੇ ਮੇਰੀ ਰਕਮ ਨਾ ਦਿੱਤੀ ਤਾਂ ਮੈਂ ਸਿੱਧਾ ਬਾਦਸ਼ਾਹ ਦੇ ਕੋਲ ਜਾਵਾਂਗਾ ਤੇ ਰਕਮ ਲੈ ਕੇ ਹੀ ਵਾਪਸ ਆਵਾਂਗਾ। ਪਹਿਰੇਦਾਰ ਕਹਿਣ ਲੱਗਾ, ਮੈਂ ਤੈਨੂੰ ਹਕੀਕਤ ਦੱਸ ਦਿੱਤੀ ਹੈ, ਹੁਣ ਤੇਰਾ ਦਿਲ ਜੋ ਵੀ ਚਾਹੇ ਤੂੰ ਕਰ। ਮੈਂ ਫਿਰ ਵੀ ਤੈਨੂੰ ਕਹਾਂਗਾ, ਜੇ ਤੂੰ ਆਪਣੀ ਖੈਰ ਚਾਹੁੰਦਾ ਹੈ ਤਾਂ ਆਪਣੀ ਰਕਮ ਭੁੱਲ ਜਾ। ਪਹਿਰੇਦਾਰ ਦੀਆਂ ਗੱਲਾਂ ਸੁਣ ਕੇ ਦੁਕਾਨਦਾਰ ਪਰੇਸ਼ਾਨ ਹੋ ਗਿਆ, ਪਰ ਫਿਰ ਵੀ ਉਹ ਨਿਰਾਸ਼ ਨਹੀਂ ਹੋਇਆ। ਉਹਨੂੰ ਉਮੀਦ ਸੀ ਕਿ ਕਿਸੇ ਦਿਨ ਉਹ ਉਹਨਾਂ ਨੌਜਵਾਨਾਂ ਨੂੰ ਗਲੀਆਂ ਵਿੱਚ ਲੱਭ ਹੀ ਲਵੇਗਾ ਤੇ ਉਸ ਨੂੰ ਉਸ ਦੀ ਰਕਮ ਜ਼ਰੂਰ ਮਿਲ ਜਾਏਗੀ। ਦੁਕਾਨਦਾਰ ਦਾ ਅੰਦਾਜ਼ਾ ਗਲਤ ਨਹੀਂ ਸੀ। ਇਸੇ ਤਰ੍ਹਾਂ ਹੋਇਆ। ਇੱਕ ਦਿਨ ਇਤਫਾਕ ਨਾਲ ਉਸਨੇ ਆਪਣੀ ਦੁਕਾਨ ਬੰਦ ਰੱਖੀ ਹੋਈ ਸੀ ਤੇ ਕਿਤੇ ਸਫ਼ਰ ਤੇ ਜਾ ਰਿਹਾ ਸੀ। ਉਹਨੇ ਵੇਖਿਆ ਕਿ ਉਹੀ ਨੌਜਵਾਨ ਆਪਣੇ ਘੋੜਿਆਂ ਤੇ ਸਵਾਰ ਹੋ ਕੇ ਬਹੁਤ ਤੇਜ਼ੀ ਨਾਲ ਕਿਤੇ ਜਾ ਰਹੇ ਸੀ। ਉਹ ਅੱਗੇ ਵਧਿਆ ਤੇ ਮੁਸਕਰਾਉਂਦੇ ਹੋਏ ਉਹਨਾਂ ਨੂੰ ਸਲਾਮ ਕੀਤਾ ਤੇ ਆਪਣੇ ਕੱਪੜੇ ਦੀ ਰਕਮ ਮੰਗ ਲਈ। ਉਹਨਾਂ ਨੇ ਜਦੋਂ ਦੁਕਾਨਦਾਰ ਦੀਆਂ ਗੱਲਾਂ ਸੁਣੀਆਂ ਤਾਂ ਉਹ ਹੱਸਣ ਲੱਗੇ ਤੇ ਇੱਕ ਅੱਗੇ ਵਧ ਕੇ ਕਹਿਣ ਲੱਗਾ, ਤੂੰ ਪਾਗਲ ਹੋ ਗਿਆ ਹੈ? ਕਿਹੜੀ ਰਕਮ, ਕਿਹੜਾ ਕੱਪੜਾ? ਦੁਕਾਨਦਾਰ ਨੇ ਆਪਣੀ ਸਾਦਗੀ ਨਾਲ ਸਾਰਾ ਵਾਕਿਆ ਦੁਬਾਰਾ ਸੁਣਾਇਆ ਤੇ ਆਪਣੀ ਦੁਕਾਨ ਦੀ ਨਿਸ਼ਾਨੀ ਦੱਸੀ। ਤਾਂ ਉਹਨਾਂ ਵਿੱਚੋਂ ਇੱਕ ਨੌਜਵਾਨ ਕਹਿਣ ਲੱਗਾ ਕਿ ਅਸੀਂ ਤੇਰੇ ਸਧਾਰਨ ਜਿਹੇ ਕੱਪੜੇ ਦੇ ਮੁਹਤਾਜ ਹਾਂ? ਜੇ ਸਾਨੂੰ ਐਸੀ ਕੋਈ ਚੀਜ਼ ਚਾਹੀਦੀ ਹੁੰਦੀ ਤਾਂ ਅਸੀਂ ਹੁਕਮ ਕਰਦੇ ਤੇ ਉਹ ਚੀਜ਼ ਸਾਡੇ ਲਈ ਹਾਜ਼ਰ ਹੋ ਜਾਂਦੀ। ਸਾਡੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਬਾਜ਼ਾਰਾਂ ਵਿੱਚ ਜਾ ਕੇ ਤੇਰੇ ਵਰਗੇ ਸਧਾਰਨ ਦੁਕਾਨਦਾਰ ਤੋਂ ਕੱਪੜਾ ਖਰੀਦੀਏ। ਉਹਨਾਂ ਨੇ ਇੰਨਾ ਕਿਹਾ ਤੇ ਘੋੜਿਆਂ ਦੀ ਲਗਾਮ ਖਿੱਚ ਕੇ ਅੱਗੇ ਤੁਰ ਪਏ। ਦੁਕਾਨਦਾਰ ਨੇ ਜਦੋਂ ਵੇਖਿਆ ਕਿ ਉਹਦੀ ਰਕਮ ਡੁੱਬ ਰਹੀ ਹੈ ਤਾਂ ਉਹ ਅੱਗੇ ਵਧਿਆ ਤੇ ਇੱਕ ਨੌਜਵਾਨ ਦੇ ਘੋੜੇ ਦੀ ਲਗਾਮ ਫੜ ਕੇ ਉਹਨੂੰ ਜ਼ਮੀਨ ਤੇ ਖਿੱਚ ਲਿਆ। ਜਲਦੀ ਹੀ ਉਹਨਾਂ ਦੋਵਾਂ ਵਿੱਚ ਹੱਥਾਪਾਈ ਸ਼ੁਰੂ ਹੋ ਗਈ। ਦੂਜੇ ਨੌਜਵਾਨ ਅੱਗੇ ਨਿਕਲ ਚੁੱਕੇ ਸੀ, ਪਰ ਜਦੋਂ ਉਹਨਾਂ ਨੂੰ ਸ਼ੋਰ ਸੁਣਾਈ ਦਿੱਤਾ ਤਾਂ ਉਹ ਘੋੜਿਆਂ ਤੋਂ ਉਤਰ ਕੇ ਵਾਪਸ ਆਏ ਤੇ ਤਿੰਨਾਂ ਨੇ ਮਿਲ ਕੇ ਦੁਕਾਨਦਾਰ ਨੂੰ ਬੇਤਹਾਸ਼ਾ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਉਧਰ ਦੁਕਾਨਦਾਰ ਵੀ ਆਪਣੀ ਡੁੱਬਦੀ ਰਕਮ ਨੂੰ ਵੇਖ ਕੇ ਅੰਦਰੋਂ ਅੰਦਰ ਹੀ ਬਹੁਤ ਦੁਖੀ ਹੋਇਆ ਵਾ ਸੀ। ਉਹਨੇ ਵੀ ਦੋ ਨੌਜਵਾਨਾਂ ਦੇ ਕੱਪੜੇ ਫਾੜ ਦਿੱਤੇ ਤੇ ਇੱਕ ਦੇ ਸਿਰ ਤੇ ਚਿਹਰੇ ਨੂੰ ਲਹੂ ਲੁਹਾਨ ਕਰ ਦਿੱਤਾ। ਇਸ ਝਗੜੇ ਤੋਂ ਬਾਅਦ ਉਹ ਤਿੰਨੋਂ ਆਪਣੇ ਘੋੜਿਆਂ ਤੇ ਸਵਾਰ ਹੋਏ ਤੇ ਕਾਹਲੀ ਨਾਲ ਉੱਥੋਂ ਭੱਜ ਗਏ ਤੇ ਦੁਕਾਨਦਾਰ ਨੂੰ ਜ਼ਖਮੀ ਹਾਲਤ ਵਿੱਚ ਹੀ ਛੱਡ ਗਏ। ਉਸ ਗਰੀਬ ਦਾ ਚਿਹਰਾ, ਸਿਰ ਤੇ ਸਰੀਰ ਖੂਨ ਨਾਲ ਰੰਗਿਆ ਹੋਇਆ ਸੀ ਤੇ ਉਹ ਇਸੇ ਹਾਲਤ ਵਿੱਚ ਘਰ ਪਹੁੰਚਿਆ। ਜਦੋਂ ਉਸ ਦੀ ਪਤਨੀ ਤੇ ਬੱਚਿਆਂ ਨੇ ਉਸ ਨੂੰ ਵੇਖਿਆ ਤਾਂ ਉਹ ਬਹੁਤ ਪਰੇਸ਼ਾਨ ਹੋ ਗਏ ਤੇ ਪੁੱਛਣ ਲੱਗੇ ਕਿ ਇਹ ਕੀ ਹਾਦਸਾ ਵਾਪਰਿਆ ਹੈ। ਦੁਕਾਨਦਾਰ ਨੇ ਸਾਰਾ ਵਾਕਿਆ ਬਿਆਨ ਕੀਤਾ ਤੇ ਕਹਿਣ ਲੱਗਾ, ਹਾਲਾਂਕਿ ਮੈਂ ਜ਼ਖਮੀ ਜ਼ਰੂਰ ਹਾਂ, ਪਰ ਮੈਨੂੰ ਖੁਸ਼ੀ ਹੈ ਕਿ ਮੈਂ ਆਪਣੇ ਹੱਕ ਲਈ ਲੜਿਆ ਤੇ ਬਾਦਸ਼ਾਹ ਦੇ ਉਹਨਾਂ ਮੱਕਾਰ ਦੋਸਤਾਂ ਦਾ ਮੁਕਾਬਲਾ ਕੀਤਾ। ਉਹ ਕੁਝ ਦਿਨ ਘਰ ਵਿੱਚ ਹੀ ਰਿਹਾ ਤੇ ਆਪਣੇ ਜ਼ਖਮਾਂ ਦੀ ਮਲ੍ਹਮ ਪੱਟੀ ਕਰਦਾ ਰਿਹਾ, ਪਰ ਇੱਕ ਦਿਨ ਉਸਨੇ ਹਿੰਮਤ ਕੀਤੀ ਤੇ ਦੁਕਾਨ ਤੇ ਚਲਿਆ ਗਿਆ। ਜਦੋਂ ਉਹ ਦੁਕਾਨ ਦਾ ਦਰਵਾਜ਼ਾ ਖੋਲ੍ਹ ਰਿਹਾ ਸੀ ਤਾਂ ਉਸਨੇ ਵੇਖਿਆ ਕਿ ਸ਼ਹਿਰ ਦੇ ਸੂਬੇਦਾਰ ਦੇ ਦੋ ਸਿਪਾਹੀ ਉਹਦੇ ਸਾਹਮਣੇ ਆ ਖੜ੍ਹੇ ਹੋਏ। ਦੁਕਾਨਦਾਰ ਨੇ ਉਹਨਾਂ ਤੋਂ ਪੁੱਛਿਆ, ਤੁਸੀਂ ਕਿਹੜੇ ਕਾਰਨ ਆਏ ਹੋ? ਸਿਪਾਹੀ ਕਹਿਣ ਲੱਗੇ, ਜ਼ਰਾ ਸਾਡੇ ਨਾਲ ਚੱਲ, ਫਿਰ ਸਾਰੀਆਂ ਗੱਲਾਂ ਪਤਾ ਲੱਗ ਜਾਣਗੀਆਂ। ਹੁਣ ਤੱਕ ਉਸ ਗਰੀਬ ਦੇ ਜ਼ਖਮ ਵੀ ਨਹੀਂ ਭਰੇ ਸੀ ਕਿ ਉਹ ਸੂਬੇਦਾਰ ਦੀ ਚੌਂਕੀ ਜਾਣੀ ਕਿ ਥਾਣੇ ਪਹੁੰਚ ਗਿਆ। ਦੁਕਾਨਦਾਰ ਨੇ ਵੇਖਿਆ ਕਿ ਸੂਬੇਦਾਰ ਤੇ ਸਿਪਾਹੀ ਉਸ ਨੂੰ ਘੂਰ ਰਹੇ ਨੇ। ਉਹ ਪੁੱਛਣ ਲੱਗਾ, ਜਨਾਬ, ਮੈਨੂੰ ਕਿਉਂ ਲਿਆਏ ਹੋ? ਉਹਦੇ ਸਵਾਲ ਪੁੱਛਣ ਤੇ ਸੂਬੇਦਾਰ ਗੁੱਸੇ ਨਾਲ ਕਹਿਣ ਲੱਗਾ, ਤੇਰੀ ਜੁਰਅਤ ਕਿਵੇਂ ਹੋਈ? ਕੁਝ ਦਿਨ ਪਹਿਲਾਂ ਤੂੰ ਬਾਦਸ਼ਾਹ ਦੇ ਖਾਸ ਦੋਸਤਾਂ ਨਾਲ ਝਗੜਿਆ ਤੇ ਉਹਨਾਂ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ। ਤੂੰ ਉਹਨਾਂ ਇੱਜ਼ਤਦਾਰ ਲੋਕਾਂ ਨਾਲ ਹੱਥਾਪਾਈ ਕਰਨ ਦੀ ਜੁਰਅਤ ਕਿਵੇਂ ਕੀਤੀ? ਦੁਕਾਨਦਾਰ ਕਹਿਣ ਲੱਗਾ, ਮੈਂ ਕੱਪੜੇ ਦੀ ਕੀਮਤ ਮੰਗੀ ਸੀ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ। ਉਹ ਤਿੰਨ ਸੀ ਤੇ ਮੈਂ ਇਕੱਲਾ। ਉਹਨਾਂ ਨੇ ਮੈਨੂੰ ਮਾਰਿਆ ਸੀ, ਨਾ ਕਿ ਮੈਂ ਉਹਨਾਂ ਨੂੰ। ਸੂਬੇਦਾਰ ਕਹਿਣ ਲੱਗਾ, ਕੀ ਤੂੰ ਇੱਕ ਸਧਾਰਨ ਜਿਹਾ ਕੱਪੜਾ ਉਹਨਾਂ ਨੂੰ ਤੋਹਫੇ ਵਿੱਚ ਨਹੀਂ ਦੇ ਸਕਦਾ ਸੀ? ਕੀ ਬਾਦਸ਼ਾਹ ਤੇਰੀ ਸੁਰੱਖਿਆ ਲਈ ਇੰਨਾ ਹੱਕ ਨਹੀਂ ਰੱਖਦੇ ਕਿ ਉਹਨਾਂ ਦੇ ਦੋਸਤ ਤੇਰੇ ਤੋਂ ਇੱਕ ਸਧਾਰਨ ਜਿਹਾ ਕੱਪੜਾ ਤੋਹਫੇ ਵਿੱਚ ਲੈ ਸਕਣ? ਦੁਕਾਨਦਾਰ ਨੇ ਜਦੋਂ ਵੇਖਿਆ ਕਿ ਹੁਣ ਮੈਨੂੰ ਹੀ ਮੁਲਜ਼ਮ ਬਣਾਇਆ ਜਾ ਰਿਹਾ ਹੈ, ਤਾਂ ਉਹ ਕਹਿਣ ਲੱਗਾ, ਜਨਾਬ, ਉਹ ਕੱਪੜਾ ਖਰੀਦਣ ਦੇ ਇਰਾਦੇ ਨਾਲ ਮੇਰੀ ਦੁਕਾਨ ਤੇ ਆਏ ਸੀ, ਨਾ ਕਿ ਬਾਦਸ਼ਾਹ ਜਾਂ ਆਪਣੇ ਲਈ ਤੋਹਫਾ ਲੈਣ ਲਈ। ਮੈਂ ਕਈ ਦਿਨਾਂ ਤੋਂ ਮਹਿਲ ਦੇ ਚੱਕਰ ਲਾ ਰਿਹਾ ਸੀ, ਪਰ ਮੈਨੂੰ ਕੋਈ ਜਵਾਬ ਨਹੀਂ ਮਿਲਿਆ ਤੇ ਜਦੋਂ ਕਈ ਦਿਨਾਂ ਬਾਅਦ ਮੈਂ ਉਹਨਾਂ ਨੂੰ ਵੇਖਿਆ ਤਾਂ ਉਹ ਮੈਨੂੰ ਕਹਿਣ ਲੱਗੇ ਕਿ ਤੂੰ ਪਾਗਲ ਐ, ਅਸੀਂ ਤੈਥੋਂ ਕੋਈ ਕੱਪੜਾ ਨਹੀਂ ਲਿਆ। ਜਨਾਬ, ਕੀ ਤੋਹਫਿਆਂ ਦਾ ਲੈਣ ਦੇਣ ਇਸ ਤਰ੍ਹਾਂ ਹੁੰਦਾ ਹੈ? ਸੂਬੇਦਾਰ ਖਿੱਝ ਕੇ ਕਹਿਣ ਲੱਗਾ, ਮੇਰੇ ਨਾਲ ਜ਼ੁਬਾਨ ਨਾ ਲੜਾ, ਮੈਂ ਨਹੀਂ ਜਾਣਦਾ ਕਿ ਤੂੰ ਕੀ ਕੀਤਾ ਹੈ ਤੇ ਕੀ ਨਹੀਂ। ਮੈਨੂੰ ਬਾਦਸ਼ਾਹ ਦਾ ਹੁਕਮ ਹੈ ਕਿ ਤੈਨੂੰ ਕੈਦਖਾਨੇ ਵਿੱਚ ਬੰਦ ਕੀਤਾ ਜਾਵੇ ਤੇ ਤੇਰੇ ਸੰਸਾਧਨ ਨੂੰ ਮੁਲਕ ਦੇ ਖਜ਼ਾਨੇ ਵਿੱਚ ਜਮ੍ਹਾਂ ਕੀਤਾ ਜਾਵੇ, ਤਾਂ ਜੋ ਕਿਸੇ ਹੋਰ ਵਿਅਕਤੀ ਦੀ ਐਸੀ ਜ਼ਰੂਰਤ ਨਾ ਹੋਵੇ। ਸੂਬੇਦਾਰ ਦੀਆਂ ਇਹ ਗੱਲਾਂ ਸੁਣ ਕੇ ਦੁਕਾਨਦਾਰ ਦੀਆਂ ਅੱਖਾਂ ਤੋਂ ਹੰਝੂ ਵਹਿਣ ਲੱਗੇ। ਜਦੋਂ ਸੂਬੇਦਾਰ ਨੇ ਉਸ ਦੀਆਂ ਅੱਖਾਂ ਵਿੱਚ ਹੰਝੂ ਵੇਖੇ ਤਾਂ ਕਹਿਣ ਲੱਗਾ, ਤੂੰ ਮੈਨੂੰ ਮਸਕੀਨ ਤੇ ਭੋਲਾ ਭਾਲਾ ਇਨਸਾਨ ਜਾਪਦਾ ਹੈ, ਸੋ ਇਸ ਲਈ ਮੈਂ ਤੈਨੂੰ ਕੈਦਖਾਨੇ ਨਹੀਂ ਭੇਜਾਂਗਾ ਤੇ ਬਾਦਸ਼ਾਹ ਨੂੰ ਇਸ ਬਾਰੇ ਮੈਂ ਆਪੇ ਕੁਝ ਕਹਿ ਦਵਾਂਗਾ, ਪਰ ਤੇਰਾ ਸਾਰਾ ਮਾਲ ਤੇ ਦੁਕਾਨ ਹਰ ਹਾਲ ਵਿੱਚ ਜ਼ਬਤ ਕੀਤਾ ਜਾਵੇਗਾ। ਸੂਬੇਦਾਰ ਦੀਆਂ ਇਹ ਗੱਲਾਂ ਸੁਣ ਕੇ ਦੁਕਾਨਦਾਰ ਨੂੰ ਬੜਾ ਗਹਿਰਾ ਦੁੱਖ ਹੋਇਆ, ਪਰ ਉਹ ਚੁੱਪਚਾਪ ਹੰਝੂਆਂ ਵਿੱਚ ਡੁੱਬਿਆ ਰਹਿ ਗਿਆ। ਅਗਲੇ ਦਿਨ ਸਵੇਰੇ ਬਾਦਸ਼ਾਹ ਦੇ ਮੁਲਾਜ਼ਮ ਆਏ ਤੇ ਦੁਕਾਨਦਾਰ ਦੀਆਂ ਅੱਖਾਂ ਦੇ ਸਾਹਮਣੇ ਉਹਦੀ ਦੁਕਾਨ ਵਿੱਚ ਜਿੰਨਾ ਵੀ ਮਾਲ ਸੀ ਸਾਰੇ ਨੂੰ ਉਠਾ ਕੇ ਲੈ ਗਏ ਤੇ ਉਸ ਨੂੰ ਇਕੱਲਾ ਛੱਡ ਗਏ। ਦੁਕਾਨਦਾਰ ਦੀ ਦੁਨੀਆ ਉਜੜ ਚੁੱਕੀ ਸੀ ਤੇ ਉਹ ਖਾਲੀ ਹੱਥ ਰਹਿ ਗਿਆ। ਕੁਝ ਸਮਾਂ ਉਹ ਆਪਣੀ ਦੁਕਾਨ ਦੇ ਸਾਹਮਣੇ ਬੈਠਾ ਰਿਹਾ। ਉਸਨੇ ਸੋਚਿਆ ਕਿ ਕਿਸੇ ਤਰ੍ਹਾਂ ਉਸ ਨੂੰ ਕੋਈ ਕੰਮ ਤਾਂ ਕਰਨਾ ਹੀ ਪਵੇਗਾ ਤਾਂ ਕਿ ਉਸ ਦੀ ਬੀਵੀ ਤੇ ਬੱਚੇ ਭੁੱਖੇ ਨਾ ਰਹਿਣ।
ਬੈਠੇ-ਬੈਠੇ ਉਸ ਨੂੰ ਆਪਣੇ ਦੋਸਤ ਦੀ ਅਮਾਨਤ ਉਹ ਥੈਲੀ ਯਾਦ ਆਈ। ਉਹ ਆਪਣੇ ਆਪ ਨੂੰ ਕਹਿਣ ਲੱਗਾ, ਮੇਰੇ ਦੋਸਤ ਨੂੰ ਮੇਰੇ ਤੇ ਪੂਰਾ ਭਰੋਸਾ ਹੈ ਕਿ ਮੈਂ ਉਸ ਦੀ ਅਮਾਨਤ ਵਿੱਚ ਬੇਈਮਾਨੀ ਨਹੀਂ ਕਰਾਂਗਾ। ਇਸ ਲਈ ਮੈਂ ਇਸ ਥੈਲੀ ਵਿੱਚੋਂ ਕੁਝ ਰਕਮ ਕਰਜ਼ੇ ਦੇ ਤੌਰ ਤੇ ਲੈ ਲੈਨਾ ਵਾਂ ਤੇ ਇਸ ਨੂੰ ਆਪਣੇ ਵਪਾਰ ਵਿੱਚ ਲਗਾ ਲਵਾਂਗਾ। ਜਦੋਂ ਮੇਰੀ ਹਾਲਤ ਠੀਕ ਹੋ ਜਾਏਗੀ, ਮੈਂ ਆਪਣੇ ਦੋਸਤ ਦੀ ਰਕਮ ਵਾਪਸ ਥੈਲੀ ਵਿੱਚ ਰੱਖ ਦਿਆਂਗਾ। ਜਦੋਂ ਉਹ ਘਰ ਪਹੁੰਚਿਆ ਤਾਂ ਉਸਨੇ ਉਸ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਜਿੱਥੇ ਥੈਲੀ ਲੁਕੋਈ ਹੋਈ ਸੀ। ਪਰ ਜਦੋਂ ਉਸਨੇ ਥੈਲੀ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਉਸਨੂੰ ਆਪਣੇ ਮਨ ਵਿੱਚ ਡਰ ਮਹਿਸੂਸ ਹੋਣ ਲੱਗਾ। ਉਹ ਆਪਣੇ ਆਪ ਨੂੰ ਕਹਿਣ ਲੱਗਾ, ਮੈਨੂੰ ਕੀ ਪਤਾ ਕਿ ਮੇਰਾ ਵਪਾਰ ਸਫਲ ਹੋਵੇਗਾ ਜਾਂ ਨਹੀਂ ਤੇ ਮੈਂ ਇਹ ਕਰਜ਼ਾ ਵਾਪਸ ਕਰ ਸਕਾਂਗਾ। ਕੀ ਪਤਾ ਇਹ ਰਕਮ ਮੇਰੇ ਦੋਸਤ ਦੀ ਵੀ ਮਲਕੀਅਤ ਨਾ ਹੋਵੇ ਤੇ ਉਸ ਦੇ ਕੋਲ ਕਿਸੇ ਹੋਰ ਨੇ ਅਮਾਨਤ ਰੱਖੀ ਹੋਵੇ। ਕੀ ਇਸ ਵਿੱਚੋਂ ਕੁਝ ਰਕਮ ਲੈਣਾ ਠੀਕ ਹੋਵੇਗਾ? ਕਿਤੇ ਮੈਂ ਅਮਾਨਤ ਵਿੱਚ ਬੇਈਮਾਨੀ ਤਾਂ ਨਹੀਂ ਕਰਨ ਜਾ ਰਿਹਾ? ਫਿਰ ਉਹ ਆਪਣੇ ਆਪ ਨੂੰ ਕਹਿਣ ਲੱਗਾ ਕਿ ਨਹੀਂ, ਮੈਂ ਐਸਾ ਨਹੀਂ ਕਰਾਂਗਾ। ਆਪਣੀ ਮੁਸ਼ਕਲ ਨੂੰ ਹੱਲ ਕਰਨ ਲਈ ਕੋਈ ਹੋਰ ਰਾਹ ਲੱਭਾਂਗਾ। ਇਹ ਸੋਚ ਕੇ ਦੁਕਾਨਦਾਰ ਨੇ ਥੈਲੀ ਵਾਪਸ ਰੱਖ ਦਿੱਤੀ ਤੇ ਕੁਝ ਹੋਰ ਦੋਸਤਾਂ ਤੋਂ ਕੁਝ ਰਕਮ ਕਰਜ਼ੇ ਦੇ ਤੌਰ ਤੇ ਲੈ ਲਈ। ਉਸਨੇ ਇਹ ਰਕਮ ਨਾਲ ਕਈ ਤਰ੍ਹਾਂ ਦੇ ਕੱਪੜੇ ਖਰੀਦੇ ਤੇ ਉਹਦੀ ਬੰਦ ਦੁਕਾਨ ਵਿੱਚ ਮੁੜ ਕੇ ਰੌਣਕ ਆ ਗਈ। ਦੁਕਾਨਦਾਰ ਨੂੰ ਉਮੀਦ ਸੀ ਕਿ ਬਹੁਤ ਜਲਦੀ ਉਸ ਦੀ ਹਾਲਤ ਸੁਧਰ ਜਾਵੇਗੀ ਤੇ ਉਹ ਆਪਣੇ ਦੋਸਤਾਂ ਦਾ ਕਰਜ਼ਾ ਅਦਾ ਕਰ ਦੇਵੇਗਾ। ਪਰ ਉਹਦੀ ਕਿਸਮਤ ਨੇ ਉਹਦਾ ਸਾਥ ਨਹੀਂ ਦਿੱਤਾ। ਉਸ ਦੀ ਦੁਕਾਨ ਦਾ ਕਾਰੋਬਾਰ ਚੱਲਿਆ ਨਹੀਂ। ਜਿਨ੍ਹਾਂ ਲੋਕਾਂ ਤੋਂ ਉਹਨੇ ਕਰਜ਼ਾ ਲਿਆ ਸੀ, ਉਹਨਾਂ ਵਿੱਚੋਂ ਕੋਈ ਤਾਂ ਸਬਰ ਤੇ ਧੀਰਜ ਰੱਖਣ ਵਾਲੇ ਸੀ, ਇਸ ਲਈ ਉਹਨਾਂ ਨੇ ਉਸ ਤੋਂ ਰਕਮ ਵਾਪਸ ਨਹੀਂ ਮੰਗੀ। ਪਰ ਦੋ ਤਿੰਨ ਲੋਕ ਬੇਸਬਰੇ ਸੀ। ਉਹ ਹਰ ਰੋਜ਼ ਉਹਦੇ ਕੋਲ ਆਉਂਦੇ ਤੇ ਰਕਮ ਦੀ ਸਖਤੀ ਨਾਲ ਮੰਗ ਕਰਦੇ। ਦੁਕਾਨਦਾਰ ਵੀ ਸ਼ਰਮ ਨਾਲ ਆਪਣਾ ਸਿਰ ਝੁਕਾ ਲੈਂਦਾ। ਹੁਣ ਦੁਕਾਨਦਾਰ ਨੇ ਫੈਸਲਾ ਕੀਤਾ ਕਿ ਉਹ ਕੁਝ ਦਿਨ ਆਪਣੀ ਦੁਕਾਨ ਬੰਦ ਰੱਖੇਗਾ ਤਾਂ ਜੋ ਕਰਜ਼ਦਾਰਾਂ ਦੀ ਰੋਜ਼-ਰੋਜ਼ ਦੀ ਮੰਗ ਤੋਂ ਕੁਝ ਸਮੇਂ ਲਈ ਬਚ ਸਕੇ। ਪਰ ਉਹ ਪਰੇਸ਼ਾਨ ਵੀ ਸੀ ਕਿ ਜੇਕਰ ਉਹ ਘਰ ਵਿੱਚ ਹੀ ਬੈਠ ਗਿਆ ਤਾਂ ਆਪਣੇ ਪਰਿਵਾਰ ਦਾ ਪੇਟ ਕਿਵੇਂ ਭਰੇਗਾ। ਦੁਕਾਨਦਾਰ ਨੂੰ ਸ਼ਹਿਰ ਦੇ ਬਾਹਰ ਇੱਕ ਚੱਕੀ ਵਾਲੇ ਦਾ ਪਤਾ ਸੀ ਜੋ ਉਹਦੇ ਪਿਤਾ ਦਾ ਦੋਸਤ ਸੀ। ਜਦੋਂ ਉਹਦੇ ਕੋਲ ਪਹੁੰਚਿਆ ਤਾਂ ਉਸ ਨੂੰ ਆਪਣੀ ਸਾਰੀ ਕਹਾਣੀ ਸੁਣਾਈ ਤੇ ਉਸ ਕੋਲ ਮਿਹਨਤ ਕਰਨ ਲਈ ਅਰਜ਼ ਕੀਤੀ। ਜਦੋਂ ਚੱਕੀ ਵਾਲੇ ਨੇ ਦੁਕਾਨਦਾਰ ਦੀਆਂ ਗੱਲਾਂ ਸੁਣੀਆਂ ਤਾਂ ਕਹਿਣ ਲੱਗਾ, ਐ ਖੁਦਾ ਦੇ ਬੰਦੇ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਜਦੋਂ ਤੱਕ ਤੇਰਾ ਦਿਲ ਕਰੇ ਇੱਥੇ ਕੰਮ ਕਰ, ਪਰ ਕੀ ਤੂੰ ਆਟੇ ਦੀਆਂ ਬੋਰੀਆਂ ਇੱਧਰ-ਉੱਧਰ ਰੱਖ ਸਕੇਂਗਾ? ਦੁਕਾਨਦਾਰ ਕਹਿਣ ਲੱਗਾ, ਮੈਂ ਹਰ ਕੰਮ ਲਈ ਤਿਆਰ ਹਾਂ, ਹਾਲਾਂਕਿ ਸ਼ੁਰੂ ਵਿੱਚ ਕੁਝ ਦਿਨ ਔਖੇ ਹੋਣਗੇ, ਪਰ ਕੁਝ ਸਮੇਂ ਵਿੱਚ ਮੈਂ ਇਸ ਦਾ ਆਦੀ ਬਣ ਜਾਵਾਂਗਾ। ਮੈਨੂੰ ਉਮੀਦ ਹੈ ਕਿ ਖੁਦਾ ਮੇਰੀ ਮੁਸ਼ਕਲ ਨੂੰ ਆਸਾਨ ਕਰੇਗਾ ਤੇ ਮੈਂ ਜਲਦੀ ਆਪਣੇ ਅਸਲੀ ਕੰਮ ਵੱਲ ਵਾਪਸ ਜਾਵਾਂਗਾ। ਫਿਰ ਉਸ ਦਿਨ ਤੋਂ ਦੁਕਾਨਦਾਰ ਨੇ ਚੱਕੀ ਵਾਲੇ ਕੋਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਪਹਿਲਾਂ ਉਹ ਭਾਰੇ ਕੰਮ ਕਰਨ ਦਾ ਆਦੀ ਨਹੀਂ ਸੀ, ਫਿਰ ਵੀ ਉਹ ਖੁਸ਼ ਸੀ ਕਿ ਖੁਦਾ ਦੇ ਬੰਦਿਆਂ ਦੇ ਸਾਹਮਣੇ ਉਸ ਨੂੰ ਬੇਇੱਜ਼ਤ ਨਹੀਂ ਹੋਣਾ ਪਿਆ। ਕੁਝ ਦਿਨ ਤੱਕ ਉਹ ਉੱਥੇ ਕੰਮ ਕਰਦਾ ਰਿਹਾ ਤੇ ਕਰਜ਼ਦਾਰਾਂ ਦੀਆਂ ਮੰਗਾਂ ਤੇ ਉਹਨਾਂ ਦੇ ਸਾਹਮਣੇ ਆਉਣ ਤੋਂ ਬਚਿਆ ਰਿਹਾ। ਪਰ ਚੱਕੀ ਵਾਲੇ ਕੋਲ ਜਾਣ ਨਾਲ ਵੀ ਉਹਦੀਆਂ ਮੁਸ਼ਕਲਾਂ ਘੱਟ ਨਹੀਂ ਹੋਈਆਂ। ਇੱਕ ਦਿਨ ਉਸ ਨੂੰ ਚੱਕੀ ਦੇ ਸਾਹਮਣੇ ਸ਼ੋਰ ਸ਼ਰਾਬਾ ਤੇ ਸ਼ਿਕਾਇਤਾਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ।
ਉਹ ਤੁਰੰਤ ਚੱਕੀ ਤੋਂ ਬਾਹਰ ਨਿਕਲਿਆ ਤੇ ਵੇਖਿਆ ਕਿ ਕੁਝ ਲੋਕ ਉਹ ਤੋਂ ਆਪਣਾ ਕਰਜ਼ਾ ਮੰਗਣ ਲਈ ਆ ਪਹੁੰਚੇ ਸੀ ਤੇ ਉਹ ਉਸ ਨੂੰ ਕਾਜੀ ਦੀ ਅਦਾਲਤ ਵਿੱਚ ਲਿਜਾਣਾ ਚਾਹੁੰਦੇ ਸੀ। ਦੁਕਾਨਦਾਰ ਉਹਨਾਂ ਨੂੰ ਕਹਿਣ ਲੱਗਾ, ਖੁਦਾ ਮੇਰੀ ਹਾਲਤ ਨੂੰ ਬਿਹਤਰ ਜਾਣਦਾ ਹੈ। ਮੈਂ ਤੁਹਾਡੇ ਕਰਜ਼ ਦੀ ਅਦਾਇਗੀ ਲਈ ਹੀ ਇਹ ਸਖਤ ਮਿਹਨਤ ਕਰ ਰਿਹਾ ਹਾਂ। ਉਹਨਾਂ ਵਿੱਚੋਂ ਇੱਕ ਕਹਿਣ ਲੱਗਾ, ਹੁਣ ਤੂੰ ਸਾਡੇ ਨਾਲ ਬਹਿਸ ਵੀ ਕਰੇਂਗਾ? ਤੂੰ ਕਰਜ਼ਾ ਲਿਆ ਤੇ ਦੁਕਾਨ ਵੀ ਬੰਦ ਕਰ ਲਈ ਤੇ ਇੱਥੇ ਲੁਕਿਆ ਬੈਠਾ ਹੈ। ਤੂੰ ਕੀ ਸੋਚਿਆ ਕਿ ਸਾਡੇ ਪੰਜੇ ਤੋਂ ਬਚ ਜਾਵੇਂਗਾ? ਉਹ ਕਹਿਣ ਲੱਗੇ, ਅਸੀਂ ਤੈਨੂੰ ਆਖਰੀ ਦੋ ਦਿਨ ਹੋਰ ਦਿੰਦੇ ਹਾਂ, ਸਾਡਾ ਕਰਜ਼ਾ ਮੋੜ, ਨਹੀਂ ਤਾਂ ਜੋ ਹੋਵੇਗਾ ਉਹ ਤੂੰ ਆਪਣੀਆਂ ਅੱਖਾਂ ਨਾਲ ਵੇਖ ਲਵੇਂਗਾ। ਜਦੋਂ ਕਰਜ਼ਦਾਰ ਉੱਥੋਂ ਵਾਪਸ ਚਲੇ ਗਏ ਤਾਂ ਦੁਕਾਨਦਾਰ ਬਹੁਤ ਪਰੇਸ਼ਾਨ ਹੋ ਗਿਆ, ਪਰ ਫਿਰ ਵੀ ਉਸਨੇ ਆਪਣਾ ਹੌਸਲਾ ਬਣਾਈ ਰੱਖਿਆ ਤੇ ਚੱਕੀ ਤੇ ਕੰਮ ਕਰਦਾ ਰਿਹਾ। ਜਦੋਂ ਰਾਤ ਨੂੰ ਘਰ ਗਿਆ ਤਾਂ ਦੁੱਖ ਨਾਲ ਬਹੁਤ ਹੀ ਹੌਸਲਾ ਹਾਰਿਆ ਹੋਇਆ ਤੇ ਪਰੇਸ਼ਾਨ ਦਿਸ ਰਿਹਾ ਸੀ। ਉਹ ਜਾਣਦਾ ਸੀ ਕਿ ਕਰਜ਼ਦਾਰ ਦੋ ਦਿਨ ਬਾਅਦ ਫਿਰ ਵਾਪਸ ਆ ਜਾਣਗੇ ਤੇ ਉਸ ਨੂੰ ਲੋਕਾਂ ਦੇ ਸਾਹਮਣੇ ਜ਼ਲੀਲ ਕਰਨਗੇ। ਉਹਨਾਂ ਨੇ ਉਸ ਨੂੰ ਗਲੀ ਕੂਚਿਆਂ ਵਿੱਚ ਖਿੱਚਣਾ ਹੈ ਤੇ ਕਾਜ਼ੀ ਦੇ ਕੋਲ ਲੈ ਜਾਣਾ ਹੈ। ਦੁਕਾਨਦਾਰ ਦੀ ਪਤਨੀ ਨੇ ਜਦੋਂ ਆਪਣੇ ਪਤੀ ਦੀ ਹਾਲਤ ਵੇਖੀ ਤਾਂ ਕਹਿਣ ਲੱਗੀ, ਇਹ ਬਿਹਤਰ ਹੈ ਕਿ ਅੱਜ ਰਾਤ ਥੈਲੀ ਖੋਲ੍ਹ ਕੇ ਆਪਣੀ ਜ਼ਰੂਰਤ ਮੁਤਾਬਕ ਰਕਮ ਕੱਢ ਲਓ। ਇਸ ਬੇਵਕੂਫੀ ਨਾਲ ਸਾਡੀ ਦੁਨੀਆ ਨਹੀਂ ਉਜੜੇਗੀ। ਦੁਕਾਨਦਾਰ ਨੇ ਕਿਹਾ, ਨਹੀਂ, ਮੈਂ ਇਸ ਅਮਾਨਤ ਵਿੱਚ ਧੋਖਾ ਨਹੀਂ ਕਰਾਂਗਾ। ਮੈਨੂੰ ਉਮੀਦ ਹੈ ਕਿ ਖੁਦਾ ਮੇਰੀ ਇਸ ਮੁਸ਼ਕਲ ਨੂੰ ਆਸਾਨ ਕਰੇਗਾ। ਸਵੇਰ ਹੋਈ ਤਾਂ ਉਹਦੇ ਲਈ ਘਰ ਤੋਂ ਨਿਕਲਣਾ ਵੀ ਮੁਸ਼ਕਲ ਸੀ। ਉਹਦੇ ਦਿਮਾਗ ਵਿੱਚ ਵਾਰ-ਵਾਰ ਇਹ ਖਿਆਲ ਆ ਰਿਹਾ ਸੀ ਕਿ ਕਰਜ਼ਦਾਰ ਉਹਦੇ ਸਾਹਮਣੇ ਆ ਕੇ ਰਾਹ ਰੋਕ ਲੈਣਗੇ। ਉਹ ਇਸੇ ਤਰ੍ਹਾਂ ਘਰ ਵਿੱਚ ਬੈਠਾ ਪਰੇਸ਼ਾਨ ਹੋਇਆ ਆਪਣੀ ਪਤਨੀ ਨਾਲ ਗੱਲਾਂ ਕਰ ਰਿਹਾ ਸੀ ਕਿ ਅਚਾਨਕ ਦਰਵਾਜ਼ੇ ਤੇ ਦਸਤਕ ਹੋਈ। ਉਸਨੇ ਸਹਿਮ ਕੇ ਸੋਚਿਆ ਕਿ ਸ਼ਾਇਦ ਕਰਜ਼ਦਾਰ ਉਹਦੇ ਦਰਵਾਜ਼ੇ ਤੱਕ ਪਹੁੰਚ ਗਏ ਨੇ। ਜਦੋਂ ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਅਜਨਬੀ ਖੜਾ ਸੀ, ਜਿਸ ਨੂੰ ਉਸਨੇ ਕਦੇ ਨਹੀਂ ਵੇਖਿਆ ਸੀ। ਉਹ ਅਜਨਬੀ ਨੇ ਦੁਕਾਨਦਾਰ ਨੂੰ ਸਲਾਮ ਕੀਤਾ ਤੇ ਕਹਿਣ ਲੱਗਾ, ਮੈਂ ਤੇਰੇ ਦੋਸਤ ਦਾ ਪੈਗਾਮ ਲੈ ਕੇ ਆਇਆ ਵਾਂ, ਜੋ ਇਸ ਵੇਲੇ ਸਫ਼ਰ ਤੇ ਹੀ ਹੈ। ਉਸਨੇ ਮੈਨੂੰ ਤੇਰੇ ਕੋਲ ਪੈਗਾਮ ਦੇ ਕੇ ਭੇਜਿਆ ਹੈ ਕਿ ਤੇਰੇ ਕੋਲ ਜੋ ਉਸ ਦੀ ਅਮਾਨਤ ਰੱਖੀ ਹੈ, ਹੁਣ ਉਸ ਨੂੰ ਇਸ ਦੀ ਲੋੜ ਨਹੀਂ ਹੈ। ਇਸ ਲਈ ਜਿੰਨੀ ਤੂੰ ਚਾਹੇ ਉਹਦੇ ਵਿੱਚੋਂ ਰਕਮ ਕੱਢ ਲੈ ਤੇ ਜਿਹੜੀ ਬਚੇ ਉਹਨੂੰ ਦਾਨ ਕਰ ਦੇ। ਉਸ ਦੀਆਂ ਗੱਲਾਂ ਸੁਣ ਕੇ ਦੁਕਾਨਦਾਰ ਸੋਚਣ ਲੱਗਾ ਕਿ ਸ਼ਾਇਦ ਉਹ ਕੋਈ ਸੁਪਨਾ ਦੇਖ ਰਿਹਾ ਹੈ। ਇਸ ਲਈ ਕਹਿਣ ਲੱਗਾ, ਮੈਂ ਕਿਵੇਂ ਮੰਨ ਲਵਾਂ? ਮੈਨੂੰ ਕਿਵੇਂ ਪਤਾ ਲੱਗੇਗਾ ਕਿ ਤੂੰ ਮੇਰੇ ਦੋਸਤ ਦਾ ਹੀ ਪੈਗਾਮ ਲੈ ਕੇ ਆਇਆ ਹੈ? ਅਜਨਬੀ ਨੇ ਉਸ ਨੂੰ ਇੱਕ ਚਿੱਠੀ ਦਿੱਤੀ ਤੇ ਕਹਿਣ ਲੱਗਾ, ਇਸ ਨੂੰ ਪੜ੍ਹ ਲੈ, ਇਹ ਤੇਰੇ ਦੋਸਤ ਨੇ ਲਿਖਿਆ ਹੈ ਤੇ ਇਸ ਵਿੱਚ ਥੈਲੀ ਦੀ ਨਿਸ਼ਾਨੀ ਵੀ ਦਰਜ ਹੈ। ਦੁਕਾਨਦਾਰ ਨੇ ਜਿਵੇਂ ਹੀ ਥੈਲੀ ਦੀ ਨਿਸ਼ਾਨੀ ਤੇ ਖਤ ਵੇਖਿਆ ਤਾਂ ਖੁਸ਼ੀ ਨਾਲ ਰੋਣ ਲੱਗ ਪਿਆ ਤੇ ਰੱਬ ਦਾ ਸ਼ੁਕਰ ਅਦਾ ਕਰਦਿਆਂ ਕਹਿਣ ਲੱਗਾ, ਐ ਖੁਦਾ, ਮੈਂ ਮੁਸ਼ਕਲ ਦੇ ਬਾਵਜੂਦ ਸਬਰ ਕੀਤਾ ਤੇ ਅਮਾਨਤ ਵਿੱਚ ਬੇਈਮਾਨੀ ਨਹੀਂ ਕੀਤੀ।
ਤੇ ਤੂੰ ਮੇਰੀ ਮੁਸ਼ਕਲ ਨੂੰ ਆਸਾਨ ਕਰ ਦਿੱਤਾ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਬਹੁਤ ਵਧੀਆ ਸਿੱਖਿਆ ਮਿਲਦੀ ਹੈ ਕਿ ਇਨਸਾਨੀ ਜ਼ਿੰਦਗੀ ਵਿੱਚ ਸੱਚਾ ਸਫਲ ਉਹੀ ਹੈ ਜੋ ਆਪਣੀ ਇਮਾਨਦਾਰੀ ਨੂੰ ਹਰੇਕ ਸੰਕਟ ਦੇ ਬਾਵਜੂਦ ਕਾਇਮ ਰੱਖਦਾ ਹੈ। ਜਦੋਂ ਦੁਨੀਆ ਤੁਹਾਨੂੰ ਧੋਖਿਆਂ ਦੇ ਝਟਕੇ ਦੇ ਕੇ ਗਲਤ ਰਾਹਾਂ ਤੇ ਪਾਉਣ ਦੀ ਕੋਸ਼ਿਸ਼ ਕਰਦੀ ਹੈ, ਤੁਹਾਡੀ ਅਸਲ ਸ਼ਕਤੀ ਇਹ ਹੈ ਕਿ ਤੁਸੀਂ ਆਪਣੇ ਉਸੂਲਾਂ ਨੂੰ ਨਹੀਂ ਛੱਡਦੇ। ਕਈ ਵਾਰ ਹਾਲਾਤ ਐਸੇ ਹੋ ਜਾਂਦੇ ਨੇ ਕਿ ਇਨਸਾਨ ਆਪਣੇ ਪਰਿਵਾਰ ਦੀ ਖਾਤਰ ਕਿਸੇ ਤਰ੍ਹਾਂ ਦਾ ਧੋਖਾ ਕਰਨ ਦੀ ਸੋਚਣ ਲੱਗਦਾ ਹੈ, ਪਰ ਜਦੋਂ ਉਮੀਦ ਦਾ ਦੀਵਾ ਹਮੇਸ਼ਾ ਮਗਦਾ ਰਹਿੰਦਾ ਹੈ ਤਾਂ ਰੱਬ ਦੀ ਮਦਦ ਵੀ ਹਾਜ਼ਰ ਹੋ ਜਾਂਦੀ ਹੈ। ਇਹ ਕਹਾਣੀ ਸਾਡੇ ਅੰਦਰ ਵਿਸ਼ਵਾਸ ਜਗਾਉਂਦੀ ਹੈ ਕਿ ਮੁਸ਼ਕਲ ਕਈ ਵਾਰ ਸਭ ਕੁਝ ਗੁਆ ਦੇਣ ਦੀ ਸਥਿਤੀ ਪੈਦਾ ਕਰ ਸਕਦੀ ਹੈ, ਪਰ ਸੱਚ ਤੇ ਸਬਰ ਸਾਡੇ ਅੰਦਰ ਮਜ਼ਬੂਤੀ ਦੀ ਜੜ੍ਹ ਹੈ ਜੋ ਹਮੇਸ਼ਾ ਸਾਨੂੰ ਸਹੀ ਰਸਤੇ ਤੇ ਟਿਕਾਉਂਦੀ ਹੈ। ਜੇਕਰ ਅਸੀਂ ਹੌਸਲਾ ਤੇ ਇਮਾਨਦਾਰੀ ਨਾਲ ਮੁਸ਼ਕਲਾਂ ਦਾ ਸਾਹਮਣਾ ਕਰੀਏ ਤਾਂ ਖੁਦਾਈ ਆਪਣੇ ਆਪ ਹੀ ਸਾਡੇ ਹੱਕ ਵਿੱਚ ਆ ਕੇ ਖੜ ਜਾਂਦੀ ਹੈ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਕਹਾਣੀ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਕਰੋ, ਕਮੈਂਟ ਵਿੱਚ ਆਪਣੀ ਰਾਏ ਦਾ ਇਜ਼ਹਾਰ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।